ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ 65 ਕਿੱਲੇ ਦਾ ਟੱਕ ਆ। ਤੁਸੀਂ ਦੇਖ ਸਕਦੇ ਆ, ਇਹ ਜੀ ਜ਼ਮੀਨ ਹੈਗੀ ਆ ਹੁਸ਼ਿਆਰਪੁਰ ਦੇ ਵਿੱਚ, ਤਹਿਸੀਲ ਭੂੰਗਾ ਜੀ। ਇਹ ਸ਼ੁਰੂ ਹੋ ਜਾਂਦੀ ਜਿੱਥੋਂ ਪਿੱਲਰ ਸ਼ੁਰੂ ਹੋਏ ਆ ਜੀ। ਇਹ ਨਾਲ ਨਾਲ ਸਾਰਾ ਹੀ ਰਕਬਾ ਆ। ਇਹ ਵੱਡੀ ਮਿਣਤੀ ਦੀ ਜ਼ਮੀਨ ਆ ਜੀ। ਹਾਂਜੀ, ਇਹ ਰਸਤਾ ਜਾਂਦਾ, ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਹੋ, ਇੱਦਾਂ ਹੀ ਗੱਡੀ ਅੰਦਰ 'ਚ ਘੁੰਮ ਜਾਂਦੀ ਆ। ਆਹ ਵੀ ਰਸਤਾ ਜਾਂਦਾ ਇੱਕ। ਇਹ ਰਸਤਾ ਪਿੱਲਰਾਂ ਦੇ ਨਾਲ ਨਾਲ ਅਸੀਂ ਜਾ ਰਹੇ ਹਾਂ। ਇਹਦੇ ਵਿੱਚ ਖੈਰ ਆ, ਸਫੈਦਾ ਆ ਜੀ, ਟਾਹਲੀਆਂ ਨੇ, ਸਾਰੇ ਤਰ੍ਹਾਂ ਦੇ ਦਰਖਤ ਹੈਗਾ ਆ। ਇੱਦਾਂ ਹੀ ਰਸਤਾ ਅੱਗੇ ਮੁੜ ਜਾਂਦਾ। ਬਹੁਤ ਜ਼ਿਆਦਾ ਦਰਖਤ ਹੈਗੇ ਇਹ 'ਚ। ਖੈਰ ਕਾਫੀ ਹੈਗੀ ਆ। 65 ਕਿੱਲੇ ਆ ਜੀ। ਇਹਦੇ ਵਿੱਚ ਚਾਹੀ ਵੀ ਆ ਜ਼ਮੀਨ, ਬਰਾਨੀ ਆ, ਠੀਕ ਆ ਜੀ। ਇੱਕ ਇਹਦੇ ਵਿੱਚ ਟਿਊਬਲ connection ਵੀ ਹੈਗਾ ਆ। ਜੇ ਕੋਈ ਸੱਜਣ ਚਾਹਵਾਨ ਹੈਗਾ ਤਾਂ ਸਾਡੇ ਦਿੱਤੇ ਨੰਬਰਾਂ ਸੰਪਰਕ ਕਰ ਸਕਦਾ। ਤੁਸੀਂ ਦੇਖ ਸਕਦੇ ਆ ਨਾਲ ਨਾਲ ਬੂਟੇ, ਖੈਰ, ਟਾਹਲੀਆਂ ਦੇਖ ਸਕਦੇ ਆ। ਬਹੁਤ ਭਾਰੇ ਭਾਰੇ ਦਰਖਤ ਹੈਗੇ ਇਹਦੇ ਵਿੱਚ। ਇਹ ਟੋਟਲ 65 ਕਿੱਲੇ ਆ ਜੀ। ਵੱਡੀ ਮਿਣਤੀ ਆ। ਇਹ ਸਾਰੇ ਅਸੀਂ ਗੱਡੀ 'ਚ ਅੱਗੇ ਅੱਗੇ ਜਾ ਰਹੇ ਹਾਂ। ਆਹ ਦੇਖ ਸਕਦੇ ਤੁਸੀਂ, ਇੱਧਰ ਨੂੰ ਰਸਤਾ ਜਾਂਦਾ ਹੈਗਾ। ਇੱਦਾਂ ਹੀ ਉੱਪਰ ਨੂੰ ਰਸਤਾ ਘੁੰਮਦਾ ਹੈਗਾ। ਇੱਟਾਂ ਵਾਲੀ ਸੜਕ ਹੈ ਜੀ, ਇਹ ਇੱਟਾਂ ਵਾਲੀ ਬਣੀ ਹੋਈ ਆ। ਇੱਦਾਂ ਹੀ ਅੰਦਰ ਇੱਦਾਂ ਹੀ ਘੁੰਮ ਜਾਂਦੀ ਸੀ ਸਾਰੀ ਜ਼ਮੀਨ ਦੇ ਵਿੱਚ। ਠੀਕ ਆ ਜੀ, ਆਉਣਾ ਜਾਣਾ ਪਹੁੰਚ ਪੂਰੀ ਹੈਗੀ ਆ, ਕੋਈ ਦਿੱਕਤ ਨਹੀਂ ਗੀ। ਆਹ ਤੁਸੀਂ ਦਰਖਤ ਦੇਖੋ, ਖੈਰ ਦੇਖੋ ਜੀ ਸਾਰੀ, ਬਹੁਤ ਦਰਖਤ ਆ, ਕਰੋੜਾਂ ਦੀ ਇਹ 'ਚ ਦਰਖਤ ਹੈਗੇ ਨੇ, ਵਧੀਆ ਵਧੀਆ ਦਰਖਤ ਆ। ਇਹ ਤੁਸੀਂ ਦੇਖ ਸਕਦੇ ਆ, ਇਹ ਅਸੀਂ ਨਾਲ ਨਾਲ ਜਾ ਰਹੇ ਹਾਂ। ਇਹ ਗੱਡੀ 'ਚ ਵੀਡੀਓ ਬਣੀ ਕਰਕੇ ਥੋੜ੍ਹੀ ਹਿੱਲਦੀ ਪਈ ਆ। ਇਹ ਰਕਬਾ ਘੁੰਮਣਾ ਵੀ ਔਖਾ ਹੈਗਾ ਥੋੜ੍ਹਾ ਜ਼ਿਆਦਾ। ਹਾਂ, ਦੇਖ ਸਕਦੇ ਹੋ ਤੁਸੀਂ ਨਾਲ ਨਾਲ ਦਰਖਤ ਸਾਰੇ, ਸਫੈਦਾ ਆ। ਰਸਤਾ ਵਧੀਆ ਹੈ ਜੀ, ਰਸਤਾ ਬਹੁਤ ਵਧੀਆ ਹੈ।
ਆਹ ਪੂਰਾ ਉੱਪਰ ਖੁੱਲ੍ਹਾ ਏਰੀਆ ਹੈਗਾ। ਵੈਸੇ ਪੱਧਰਾ ਹੈ ਜੀ, ਪਹਾੜ ਇਹਦੇ ਵਿੱਚ ਹੈ ਨਹੀਂ ਗਾ, ਸਾਰਾ ਪੱਧਰਾ ਏਰੀਆ ਹੈਗਾ, ਇੱਦਾਂ ਦਾ ਹੀ ਆ। ਇਹ ਥੋੜ੍ਹਾ ਬਹੁਤਾ ਤੁਸੀਂ ਜੇ ਕਰਨਾ ਚਾਹੋ ਤੇ ਕਰ ਸਕਦੇ ਆ, ਇੱਕੋ ਜਿਹਾ ਬਣਾ ਸਕਦੇ ਆ ਇਹਨੂੰ। ਆਹ ਦਰਖਤ ਦੇਖ ਸਕਦੇ ਤੁਸੀਂ। ਜੇ ਕੋਈ ਸੱਜਣ ਇੰਟਰਸਟਿਡ ਹੈਗਾ ਤਾਂ ਸਾਡੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਹੈਗਾ, ਜੇ ਹੋਰ ਵੀ ਜਾਣਕਾਰੀ ਲੈਣੀ ਆ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਨਾਲੇ ਫੋਲੋ ਕਰੋ ਜੇ ਹੋਰ ਵੀ ਜ਼ਮੀਨਾਂ ਦੀਆਂ ਵੀਡੀਓ ਦੇਖਣੀਆਂ ਹੈਗੀਆਂ ਜੀ। ਧੰਨਵਾਦ ਜੀ।